ਫਿਰੋਜ਼ਪੁਰ ਵਿੱਚ ਉਹ ਬਾਜ਼ਾਰ ਹੈ ਜਿਹਦੀ ਤੁਹਾਨੂੰ ਅਸੀਂ ਅੱਜ ਤਸਵੀਰਾਂ ਵਿਖਾਵਾਂਗੇ ਵੀ ਲੰਬੇ ਸਮੇਂ ਤੋਂ ਆਜ਼ਾਦੀ ਦੇ ਬਾਅਦ ਦੀਆਂ ਜਿਹੜੀਆਂ ਇਹ ਜਿਹੜੇ ਕੰਮ ਜਿਹੜੇ ਇੱਥੇ ਮੰਜੇ ਬੁਣਨ ਦਾ ਉਹ ਚੱਲਦਾ ਦਿਖਾਈ ਦੇ ਰਿਹਾ। ਭਾਵੇਂ ਇਹ ਮੰਜੇ ਬੁਣਨ ਦੇ ਵਿੱਚ ਥੋੜ੍ਹੀ ਤਬਦੀਲੀ ਜ਼ਰੂਰ ਆਈ ਆ, ਕਿਉਂਕਿ ਪਹਿਲਾਂ ਇਹ ਜਿਹੜੇ ਮੰਜੇ ਹੁੰਦੇ ਸੀ ਲੱਕੜ ਦੇ ਹੁੰਦੇ ਸੀਗੇ ਤੇ ਵਾਣ ਦੇ ਜਿਹੜੇ ਨਾਲ ਇਹ ਬੁਣੇ ਜਾਂਦੇ ਸੀਗੇ, ਲੇਕਿਨ ਹੁਣ ਜਿਹੜੀ ਆ ਸੂਤੀ ਨਾਈਲੋਨ ਜਿਹੜੀ ਆ ਵਰਤੀ ਜਾ ਰਹੀ ਹੈ। ਭਾਵੇਂ ਇਸ ਦਾ ਜਿਹੜਾ ਵੀ ਕੰਮ ਕਹਿ ਰਿਹਾ ਵੀ ਕਾਰੋਬਾਰ ਜਿਹੜਾ ਹੈਗਾ ਸ਼ਹਿਰਾਂ ਵਿੱਚ ਤਾਂ ਪੂਰੀ ਤਰ੍ਹਾਂ ਕਿ ਲਗਭਗ ਖਤਮ ਹੁੰਦਾ ਦਿਖਾਈ ਦੇ ਰਿਹਾ, ਲੇਕਿਨ ਪਿੰਡਾਂ ਵਿੱਚ ਹਜੇ ਵੀ ਇਹਨਾਂ ਦੀ ਡਿਮਾਂਡ ਹੈਗੀ ਹੈ। ਲੇਕਿਨ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਮਤਲਬ ਕਿ ਇੱਥੇ ਇਹ ਮੰਜਿਆਂ ਨੂੰ ਬੁਣਿਆ ਜਾ ਰਿਹਾ ਤੇ ਕਾਫੀ ਮਿਹਨਤ ਕੀਤੀ ਜਾ ਰਹੀ ਆ, ਕਿਉਂਕਿ ਇਹਦੀ ਲਾਗਤ ਜਿਹੜੀ ਹੈਗੀ ਆ ਉਹ ਕਾਫੀ ਹੁੰਦੀ ਹੈ, ਲੇਕਿਨ ਬਚਤ ਬਹੁਤ ਘੱਟ ਹੁੰਦੀ ਹੈ। ਲੇਕਿਨ ਉਸ ਦੇ ਬਾਵਜੂਦ ਵੀ ਇਹਨਾਂ ਲੋਕਾਂ ਦੇ ਕੋਲੋਂ ਕੋਈ ਹੋਰ ਕੰਮ ਨਹੀਂ ਹੁੰਦਾ, ਜਿਸ ਕਰਕੇ ਇਸ ਕੰਮ ਨੂੰ ਜਿਹੜੀ ਆ ਉਹ ਕਰਦੇ ਦਿਖਾਈ ਦੇ ਰਿਹਾ। ਅਸੀਂ ਗੱਲ ਕਰਾਂਗੇ, ਇੱਥੇ ਬਾਪੂ ਵੀ ਮੌਜੂਦ ਆ ਜਿਹੜੇ ਆਪਾਂ ਨੂੰ ਦੱਸਣਗੇ ਵੀ ਆਖਿਰ ਜਿਹੜੀ ਇਹ ਕੰਮ ਹੈ ਕਿੰਨੀ ਦੇਰ ਤੋਂ ਕਰਦੇ ਪਏ ਆ ਤੇ ਹੁਣ ਇਸ ਕੰਮ ਦੇ ਵਿੱਚ ਕੀ ਫਰਕ ਆਇਆ ਆਜ਼ਾਦੀ ਦੇ ਸਮੇਂ ਤੋਂ ਬਾਅਦ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਬਾਪੂ ਜੀ, ਇਹ ਜਿਹੜਾ ਕੰਮ ਚੱਲਦਾ ਪਿਆ ਕਿੰਨੀ ਦੇਰ ਤੋਂ ਚੱਲਦਾ ਪਿਆ ਤੇ ਮਤਲਬ ਕੀ ਫਰਕ ਆਇਆ ਜੀ?
ਫਰਕ ਤਾਂ ਜੀ ਇਹ ਕੰਮ ਬਾਅਦ ਦੂਜੇ ਕੋਈ ਰਹਿ ਨਹੀਂ ਗਿਆ। ਮਿਹਨਤ ਵਾਲਾ ਕੰਮ ਹੈ ਤੇ ਦੂਜਾ ਕੰਮ ਰਹਿ ਨਹੀਂ ਗਿਆ। ਮਤਲਬ ਕੋਈ ਬਾਹਰ ਦਾ ਜਾਂ ਕੋਈ ਪੈਸੇ ਵਾਲਾ ਕੰਮ ਨਹੀਂ ਹੈ, ਮਿਹਨਤ ਵਾਲਾ ਕੰਮ ਹੈ ਜੀ। ਇਹਨੂੰ ਮਿਹਨਤ ਕਰਕੇ ਲਈ ਜਾਂਦੇ ਨੇ। ਮੰਜੇ ਹੁਣ ਜੋ ਜਿੰਨੇ ਉਹਨੇ ਪੈਸੇ ਮਿਲਦੇ।
ਕੀ ਫਰਕ ਆਇਆ ਪਹਿਲੇ ਦੇ ਟਾਈਮ ਦੇ ਨਾਲ ਹੁਣ ਟਾਈਮ ਦੇ?
ਪਹਿਲੇ ਨਾ ਹੁਣ ਲੈਂਦਾ, ਹੁਣ ਰੋਟੀ ਸੌਖੀ ਮਿਲ ਜਾਂਦੀ ਹੈ, ਅੱਗੇ ਸੌਖੀ ਨਹੀਂ ਮਿਲਦੀ ਸੀ।
ਅੱਗੇ ਕੀ ਫਰਕ ਸੀ?
ਅੱਗੇ ਫਰਕ ਏਦਾਂ ਹੀ, ਮਿਹਨਤ ਕਰਕੇ ਖਾਣੀ, ਮਿਹਨਤ ਕਰਕੇ ਹੁਣ ਵੀ ਖਾਣੀ ਹੈ ਬਾਈ ਨਾ ਫਰਕ ਹੁੰਦਾ। ਮਿਹਨਤ ਕਰਾਂਗੇ ਤੇ ਰੋਟੀ ਮਿਲੇਗੀ, ਨਹੀਂ ਮਿਲਣੀ।
ਦੇਖਦੇ ਹਾਂ, ਮਿਹਨਤ ਤਾਂ ਦੇਖੋ ਕਰਨੀ ਪੈਂਦੀ ਹੈ ਹਰ ਕੰਮ ਦੇ ਵਿੱਚ, ਜਿਹੜਾ ਮਤਲਬ ਕਿ ਇਹ ਮਤਲਬ ਕਿ ਆਖਿਰ ਜਿਹੜਾ ਘਰ ਬਾਰ ਜੋ ਚਲਾਉਣ ਵਾਸਤੇ ਹੋ ਗਿਆ। ਤੇ ਭਾਈ ਸਾਹਿਬ ਮੌਜੂਦ ਹੈ। ਭਾਜੀ, ਕਿੰਨੀ ਦੇਰ ਤੋਂ ਇਹ ਕਾਰੋਬਾਰ ਇੱਥੇ ਚੱਲਦਾ ਪਿਆ ਤੇ ਤੁਸੀਂ ਦੇਖਦੇ ਪਏ ਹੋ ਤੇ ਕਰਦੇ ਪਏ ਹੋ?
40 ਸਾਲ ਤੋਂ ਮੈਨੂੰ ਵੇਖਦੇ ਹੋ ਗਏ ਜੀ ਕੰਮ, ਉਸ ਤੋਂ ਪਹਿਲਾਂ ਦਾ ਚੱਲ ਰਿਹਾ।
ਹੁਣ ਤੇ ਪਹਿਲੇ ਦੇ ਕੰਮ ਦੇ ਵਿੱਚ ਕੀ ਫਰਕ ਆਇਆ, ਮੰਜਿਆਂ ਦੇ ਵਿੱਚ ਕੀ ਫਰਕ ਰਿਹਾ?
ਮੰਜੇ ਬਾਕੀ ਅੱਗੇ ਲੱਕੜ ਦੇ ਜ਼ਿਆਦਾ ਚੱਲਦੇ ਸੀ, ਹੁਣ ਲੋਹੇ ਦਾ ਹਿਸਾਬ ਚੱਲਦਾ, ਲੋਹੇ ਦੇ ਜ਼ਿਆਦਾ ਵਿਕ ਰਹੇ ਨੇ। ਜਿੰਨਾ ਮੰਜਾ ਵਿਕ ਰਿਹਾ ਲੋਹੇ ਦੇ ਵਿਕ ਰਿਹਾ, ਕਿਉਂਕਿ ਲੱਕੜ ਦੇ ਕਾਰੀਗਰ ਉਹ ਰਹਿ ਨਹੀਂ ਗਏ ਹੁਣ। ਅੱਜ ਕੱਲ੍ਹ ਮਸ਼ੀਨੀ ਯੁੱਗ ਹੈ ਤੇ ਮਸ਼ੀਨ ਦੇ ਹਿਸਾਬ ਨਾਲ ਬਣਦੇ ਪਏ। ਬਾਕੀ ਉਨਾਈ ਜ਼ਰੂਰ ਹੱਥੀਂ ਹੁੰਦੀ ਸਾਡੇ, ਉਹਨਾਂ ਆਪ ਹੀ ਹੁੰਦਾ ਹੈ ਮੰਜਾ।
ਜਿਹੜੇ ਮੰਜੇ ਮਤਲਬ ਕਿ ਲੱਕੜ ਤੋਂ ਲੈ ਕੇ ਲੋਹਿਆਂ ਦੇ ਵਿੱਚ ਸ਼ਿਫਟ ਹੋ ਗਏ, ਲੇਕਿਨ ਬਣਵਾਈ ਤਾਂ ਉਵੇਂ ਚੱਲਦੀ ਪਈ।
ਹਾਂਜੀ, ਬਣਵਾਈ ਉਵੇਂ ਚੱਲ ਰਹੀ, ਜੋ ਪਹਿਲਾਂ ਅੱਜ ਤੋਂ 50 ਸਾਲ ਪਹਿਲਾਂ ਚੱਲਦੀ ਸੀ, ਅੱਜ ਵੀ ਉਵੇਂ ਬਣਵਾਈ ਉੱਦਾਂ ਹੀ ਚੱਲ ਰਹੀ ਹੈ।
ਤੇ ਪਹਿਲਾਂ ਪ੍ਰੋਫਿਟ ਤੇ ਹੁਣ ਪ੍ਰੋਫਿਟ 'ਚ ਕੀ ਫਰਕ ਆਇਆ?
ਹੱਥੀਂ ਮਿਹਨਤ ਹੀ ਕਰਨੀ ਪੈਂਦੀ ਸਾਰੀ। ਪ੍ਰੋਫਿਟ ਇੱਦਾਂ ਹੈ ਜਿਵੇਂ ਪਹਿਲਾਂ ਅੱਜ ਕੱਲ੍ਹ ਦੇ ਸਮੇਂ ਦੇ ਹਿਸਾਬ ਨਾਲ ਜਿਵੇਂ ਮਹਿੰਗਾਈ ਵੱਧ ਰਹੀ, ਉਸ ਹਿਸਾਬ ਨਾਲ ਇਹਦਾ ਵੀ ਰੇਟ ਵੱਧ ਰਿਹਾ ਹੈ ਤੇ ਉਸ ਹਿਸਾਬ ਨਾਲ ਹੀ ਚੱਲੀ ਜਾ ਰਿਹਾ ਕੰਮ ਸਾਰਾ।
ਸਾਡੇ ਨਾਲ ਬੀਬੀਆਂ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਆਖਿਰ ਇਹਨਾਂ 'ਚ ਕੀ ਫਰਕ ਆਇਆ। ਭੈਣ ਜੀ, ਤੁਸੀਂ ਕਿੰਨੀ ਦੇਰ ਤੋਂ ਕੰਮ ਕਰਦੇ ਪਏ ਹੋ ਤੇ ਕੀ ਫਰਕ ਤੁਹਾਨੂੰ ਨਜ਼ਰ ਆਉਂਦਾ ਜੀ?
ਅੱਜ ਨੇ ਅੱਜ ਲੈ ਕੇ ਕਹਿੰਦਾ
ਮੈਨੂੰ ਹੋ ਗਿਆ 8 ਸਾਲ ਕੰਮ ਕਰਦੇ ਨੂੰ ਮੰਜਿਆਂ ਦਾ। ਪਹਿਲਾਂ ਘੱਟ ਸੀ ਬੁਣਾਈ, ਹੁਣ ਘੱਟ, ਹੁਣ ਠੀਕ ਹੈ ਬੁਣਾਈ। ਪਹਿਲਾਂ ਬਹੁਤ ਘੱਟ ਸੀ, ਹੁਣ ਠੀਕ ਹੈ।
ਕੀ ਫਰਕ ਕੀ ਆਇਆ ਵੀ ਕਿੰਨੀ ਕੁ ਮਿਹਨਤ ਲੱਗਦੀ ਹੈ, ਕਿੰਨਾ ਟਾਈਮ ਤੁਹਾਨੂੰ ਲੱਗ ਜਾਂਦਾ?
ਮਿਹਨਤ ਤਾਂ ਜੀ ਲੱਗਦੀ ਹੈ, ਅਵਾਨ ਵੀ ਕਰਨਾ, ਉਧੇੜਨਾ ਵੀ ਬਣਾ, ਫਿਰ ਮੰਜੇ ਵੀ ਬੁਣਨੇ, ਦੌਣ ਵੀ ਪਾਉਣੀ, ਸਭ ਕੁਛ ਕਰਨਾ, ਮਿਹਨਤ ਤਾਂ ਮਿਹਨਤ ਹੀ ਹੈ।
ਇੱਕ ਦਿਨ 'ਚ ਕਿੰਨੇ ਕੁ ਤਿਆਰ ਕਰ ਦਿੰਦੇ ਹੋ?
ਅਸੀਂ 8 ਮੰਜੇ ਬਣਾ ਇੱਕ ਦਿਨ 'ਚ।
ਇੱਕ ਦਿਨ 'ਚ। ਤੇ ਕਿੰਨਾ ਕੁ ਪ੍ਰੋਫਿਟ ਇੱਕ ਮੰਜੇ ਦੇ ਹਿਸਾਬ ਨਾਲ ਜੇ ਕਿਹਾ ਵੀ ਛੱਡਦਾ ਵੀ ਤੁਹਾਡਾ ਘਰ ਦਾ ਕਾਰੋਬਾਰ ਮਤਲਬ ਖਾਣ ਪੀਣ ਚੱਲਦਾ?
1500 ਰੁਪਏ ਬਣ ਜਾਂਦਾ।
ਹਾਂ, 1500, 1000 ਰੁਪਇਆ ਬਣ ਜਾਂਦਾ।
400-500।
ਹਾਂ, ਹਜ਼ਾਰ।
ਤੁਸੀਂ ਸਮਝਦੇ ਵੀ ਇਹ ਮਿਹਨਤ ਦਾ ਕੰਮ ਵਧੀਆ ਵੀ ਜਿਹੜਾ ਕਾਰੋਬਾਰ ਠੀਕ ਹੈ?
ਹਾਂ, ਇਹ ਹੈਗਾ ਵੀ ਵਿਹਲੇ ਵੀ ਘਰੇ ਵੀ ਵਿਹਲੇ ਬੈਠਣਾ, ਮਿਹਨਤ ਕਰਕੇ ਆਪਦੇ ਬੱਚਿਆਂ ਨੂੰ ਦੇਖਣਾ, ਪੜ੍ਹਾਈ ਲਿਖਾਈ ਕਰਾਉਣੀ।
ਤੁਸੀਂ ਦੇਖ ਸਕਦੇ ਹੋ ਵੀ ਬਾਜ਼ਾਰ ਦੇ ਵਿੱਚ ਪੂਰੇ ਤੌਰ ਤੇ ਮਤਲਬ ਕਿ ਸਾਰੇ ਹੀ ਮਤਲਬ ਕਿ ਇਸ ਕੰਮ 'ਚ ਲੱਗੇ ਆ, ਕਿਉਂਕਿ ਬੀਬੀਆਂ ਦਾ ਕਹਿਣਾ ਵੀ ਘਰ ਦੇ ਵਿੱਚ ਵੀ ਵਿਹਲੇ ਬੈਠੇ ਹੋਈਦਾ, ਜਦੋਂ ਬੱਚੇ ਸਕੂਲਾਂ 'ਚ ਚਲੇ ਜਾਂਦੇ ਆ ਫਿਰ ਇਹ ਕਾਰੋਬਾਰ ਨਾਲ ਆਪਣੇ ਘਰਦਿਆਂ ਦਾ ਜਿਹੜਾ ਹੱਥ ਵਟਾਉਂਦੇ ਦਿਖਾਈ ਦੇ ਰਿਹਾ, ਕਿਉਂਕਿ ਘਰ ਵੀ ਪਾਲਣਾ ਤੇ ਮਿਹਨਤ ਮੁਸ਼ੱਕਤ ਤਾਂ ਜ਼ਰੂਰ ਹੈਗੀ ਹੈ, ਲੇਕਿਨ ਕਹਿ ਸਕਦੇ ਹਾਂ ਵੀ ਇਹ ਜਿਹੜੀ ਚੀਜ਼ਾਂ ਦੀ ਡਿਮਾਂਡ ਜਿਹੜੀ ਹੈ ਜ਼ਰੂਰ ਘਟੀ ਜ਼ਰੂਰ ਹੈ, ਕਿਉਂਕਿ ਸ਼ਹਿਰਾਂ ਵਿੱਚ ਇਹ ਵਰਤਣਾ ਜਿਹੜਾ ਬੰਦ ਕਰਤਾ, ਫੋਲਡਿੰਗ ਬੈੱਡ ਚੱਲਣ ਲੱਗ ਪਏ ਨੇ, ਜਿਸ ਕਰਕੇ ਇਹਨਾਂ ਦੀ ਡਿਮਾਂਡ ਜਿਹੜੀ ਹੈ ਘਟ ਗਈ ਹੈ। ਲੇਕਿਨ ਫਿਰ ਵੀ ਇਹਦੇ ਨਾਲ ਜਿਹੜੇ ਲੋਕ ਹੈ ਉਹ ਗੁਜ਼ਾਰਾ ਕਰਦੇ ਦਿਖਾਈ ਦੇ ਰਹੇ, ਮਿਹਨਤ ਕਰਦੇ ਦਿਖਾਈ ਦੇ ਰਹੇ ਆ। ਤੁਸੀਂ ਵੀ ਦੇਖ ਸਕਦੇ ਹੋ ਕਿਵੇਂ ਮਰਦ ਲੋਕ ਵੀ ਲੱਗੇ ਆ, ਬੀਬੀਆਂ ਲੋਕ ਵੀ ਲੱਗੀਆਂ ਇਸ ਕੰਮ ਨੂੰ ਜਿਹੜਾ ਕਰਦੀਆਂ ਦਿਖਾਈ ਦੇ ਰਹੀਆਂ, ਕਿਉਂਕਿ ਸ਼ਾਮ ਨੂੰ ਇਹਦੀ ਕਮਾਈ ਕਰਕੇ ਤੇ ਸ਼ਾਮ ਨੂੰ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਵੀ ਕਰਦੇ ਆ। ਲੇਕਿਨ ਭਾਜੀ, ਜੇ ਹੁਣ ਦੇਖਿਆ ਜਾਵੇ ਕਾਫੀ ਮੰਜੇ ਤਿਆਰ ਹੁੰਦੇ ਆ, ਤੁਸੀਂ ਕਿਸ ਤਰ੍ਹਾਂ ਫਿਰ ਇਹਨੂੰ ਦੇਖਦੇ ਹੋ?
ਅੱਜ ਕੱਲ੍ਹ ਪਿੰਡਾਂ 'ਚ ਜ਼ਿਆਦਾ ਜਾ ਰਹੇ, ਜਿੱਦਾਂ ਕੋਈ ਰੇਹੜਿਆਂ ਵਾਲੇ ਲੈ ਜਾਂਦੇ ਨੇ, ਉੱਥੇ ਲਿਜਾ ਕੇ ਉਹ ਸੇਲ ਕਰਦੇ ਨੇ ਫਿਰ ਜਾ ਕੇ ਪਿੰਡਾਂ ਵਿੱਚ ਜਾ ਕੇ। ਅਤੇ ਜੇ ਕੋਈ ਇੱਥੇ ਵੈਸੇ ਕੰਮ ਘੱਟ ਹੈ, ਬਾਕੀ ਜ਼ਿਆਦਾ ਪਿੰਡਾਂ ਦੇ ਵਿੱਚ ਹੀ ਚੱਲਦਾ ਕੰਮ। ਇੱਥੇ ਰੇਹੜੇ ਵਾਲੇ ਸਵੇਰੇ ਲੈ ਜਾਂਦੇ ਅਤੇ ਸ਼ਾਮ ਨੂੰ ਵੇਚ ਕੇ ਆ ਜਾਂਦੇ ਨੇ।
ਕਿ ਫੋਲਡਿੰਗ ਬੈੱਡ ਨੇ ਇਸ ਕੰਮ ਦੇ ਵਿੱਚ ਅਸਰ ਪਾਇਆ ਕਿ ਜਾਂ ਕੋਈ ਹੋਰ ਕਾਰਨ ਰਿਹਾ?
ਅਤੇ ਫੋਲਡਿੰਗ ਤਾਂ ਆਪਦੀ ਜਗ੍ਹਾ ਹੈ, ਆਪਦੀ ਜਗ੍ਹਾ ਹੈ, ਵੈਸੇ ਜ਼ਿਆਦਾ ਚੱਲ ਰਿਹਾ ਪਿੰਡਾਂ ਵਿੱਚ, ਜ਼ਿਆਦਾ ਇਹਨੂੰ ਪਸੰਦ ਕਰਦੇ, ਫੋਲਡਿੰਗ ਨੂੰ ਘੱਟ ਪਸੰਦ ਕਰਦੇ ਨੇ, ਆਪ ਦਾ ਉਹਨੇ ਮੰਜਾ ਹੀ ਪਸੰਦ ਕਰਦੇ ਨੇ।
ਕਾਰਨ ਕੀ ਹੈ ਇਹਦੇ ਵਿੱਚ?
ਕਾਰਨ ਵਧੀਆ, ਇਹਦੇ ਵਿੱਚ ਰੈਸਟ ਵਧੀਆ ਮਿਲਦੀ ਹੈ, ਥੋੜ੍ਹਾ ਵਧੀਆ ਰੈਸਟ ਵਾਲਾ ਵਧੀਆ। ਕਈ ਬੈੱਡ 'ਤੇ ਨਹੀਂ ਸੌ ਸਕਦੇ, ਇਹਦੇ 'ਤੇ ਸੌਣਗੇ, ਮੰਜੇ 'ਤੇ ਸੌਣਗੇ। ਕਈਆਂ ਨੂੰ ਅੱਜ ਵੀ ਬੈੱਡ ਨਹੀਂ ਪਸੰਦ ਆਉਂਦੇ, ਅਸੀਂ ਬੈੱਡ ਬਣਾਈ ਦਾ ਪਰ ਬੈੱਡ ਨਹੀਂ, ਉਹਨਾਂ ਨੂੰ ਮੰਜੇ ਪਸੰਦ ਆਉਂਦੇ ਨੇ।
ਤੁਸੀਂ ਸਮਝਦੇ ਵੀ 40 ਸਾਲ ਤੋਂ ਤੁਸੀਂ ਜ਼ਿਆਦਾ ਸਮਾਂ ਤੁਸੀਂ ਦੇਖਦੇ ਹੋਗੇ ਵੀ ਤੁਹਾਨੂੰ ਲੱਗਦਾ ਨਹੀਂ ਵੀ ਇਹ ਕੰਮ ਮੁਸ਼ਕਲ ਹੈ, ਕੋਈ ਹੋਰ ਕੰਮ ਕਰਨਾ ਚਾਹੀਦਾ?
ਬਾਕੀ ਅਸੀਂ ਸ਼ੁਰੂ ਤੋਂ ਇਹੀ ਕਰ ਰਹੇ ਹਾਂ ਅਤੇ ਇਹੀ ਕੰਮ 'ਚ ਪਏ ਹਾਂ ਅਤੇ ਇਹੀ ਕਰੀਦਾ।
ਤੇ ਬਾਜ਼ਾਰ ਹੀ ਮਤਲਬ ਸਾਰਾ ਹੀ ਬਾਜ਼ਾਰ ਸਾਰਾ ਹੀ ਉਹ ਕੰਮ ਕਰ ਰਿਹਾ?
ਹਾਂਜੀ ਹਾਂਜੀ, ਸਾਰਾ ਬਾਜ਼ਾਰ ਹੀ ਇਹੋ ਕੰਮ ਕਰਦਾ, ਸਾਰੇ ਮਤਲਬ ਹਿਸਾਬ ਨਾਲ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇੱਥੋਂ ਹੀ ਮੰਜੇ ਉਣ ਕੇ ਜਾ ਰਹੇ ਨੇ।
ਪੂਰੇ ਦਿਨ
ਹਾਂਜੀ ਹਾਂਜੀ, ਸਾਰੇ ਫਿਰੋਜ਼ਪੁਰ ਜ਼ਿਲ੍ਹੇ 'ਚ ਇੱਥੋਂ ਹੀ ਮੰਜਾ ਜਾ ਰਿਹਾ, ਸਿਰਕੀ ਬਾਜ਼ਾਰ ਤੋਂ ਮੰਜਾ ਜਾ ਰਿਹਾ।
ਤਿਆਰ ਹੋ।
ਹਾਂਜੀ, ਸਾਰਾ ਮੰਜਾ ਇੱਥੇ ਤਿਆਰ ਹੋ ਗਿਆ।
ਆਰਡਰ ਜਿਹੜੇ ਆ, ਆਮ ਲੋਕ ਜਿਹੜੇ ਘਰਾਂ ਚੋਂ ਆ ਕੇ ਦਿੰਦੇ ਆ ਜਾਂ ਮਤਲਬ ਦੁਕਾਨਦਾਰ ਤੁਹਾਨੂੰ ਆਰਡਰ ਦਿੰਦੇ ਆ?
ਦੁਕਾਨਦਾਰ ਵੀ ਆਰਡਰ ਦੇ ਰਹੇ ਨੇ, ਇੱਥੋਂ ਪਿੰਡਾਂ 'ਚ ਦੁਕਾਨਾਂ ਖੁੱਲ੍ਹੀਆਂ, ਇੱਥੋਂ ਦੁਕਾਨਦਾਰ ਵੀ ਲੈ ਜਾਂਦੇ ਨੇ ਅਤੇ ਬਾਕੀ ਗਾਹਕ ਵੈਸੇ ਹੀ ਆ ਰਿਹਾ ਪਿੰਡਾਂ ਵਿੱਚੋਂ, ਗਾਹਕ ਆ ਜਾਂਦਾ, ਕੱਪੜਾ ਦਾ ਗਾਹਕ ਵੀ ਆ ਜਾਂਦਾ।
ਮਤਲਬ ਖੁਸ਼ ਹੋ ਕੰਮ ਕਰ?
ਹਾਂਜੀ ਹਾਂਜੀ, ਕੰਮ ਕਰਦੇ।
ਤੁਸੀਂ ਦੇਖ ਸਕਦੇ ਹੋ ਭਾਵੇਂ ਆਜ਼ਾਦੀ ਦੇ ਸਮੇਂ ਤੋਂ ਬਾਅਦ ਜਿਹੜਾ ਇਹ ਕਾਰੋਬਾਰ ਚੱਲਦਾ ਪਿਆ, ਲੇਕਿਨ ਲੋਕ ਫਿਰ ਵੀ ਖੁਸ਼ ਆ, ਕਿਉਂਕਿ ਥੋੜ੍ਹੀ ਤਬਦੀਲੀ ਜ਼ਰੂਰ ਆਈ ਆ ਮੰਜਿਆਂ ਦੇ ਵਿੱਚ, ਲੇਕਿਨ ਕਹਿ ਸਕਦੇ ਹਾਂ ਵੀ ਇਹਨਾਂ ਦੀ ਜਿਹੜਾ ਜੀਵਨ ਹੈ ਉਹ ਸੁਖਾਲਾ ਜ਼ਰੂਰ ਹੈ, ਕਿਉਂਕਿ ਘਰ ਦੇ ਵਿੱਚ ਹੀ ਇਹ ਜਿਹੜਾ ਕਾਰੋਬਾਰ ਚੱਲਦਾ ਦਿਖਾਈ ਦੇ ਰਿਹਾ ਵੀ ਜ਼ਿਆਦਾ ਘਰੋਂ ਬਾਹਰ ਨਿਕਲ ਕੇ ਬੀਬੀਆਂ ਨੂੰ ਨਹੀਂ ਜਾਣਾ ਪੈਂਦਾ, ਜਿਸ ਕਰਕੇ ਘਰ ਵੀ ਜਿਹੜਾ ਵੀ ਚਲਾਉਣਾ ਜਿਹੜਾ ਸੁਖਾਲਾ ਹੋ ਜਾਂਦਾ ਤੇ ਹੁਣ ਇਹਦੀ ਮਿਹਨਤ ਵੀ ਇੰਨੀ ਮਿਲ ਜਾਂਦੀ ਹੈ ਵੀ ਘਰ ਦੇ ਵਿੱਚ ਜਿਹੜਾ ਬੱਚਿਆਂ ਦਾ ਪਾਲਣ ਪੋਸ਼ਣ ਆਸਾਨੀ ਦੇ ਨਾਲ ਜਿਹੜਾ ਹੁੰਦਾ ਉਹ ਦਿਖਾਈ ਦੇ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।